ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਮੁੱਚੇ ਦੇਸ਼ ਵਾਸੀਆਂ ਤੇ ਪੰਜਾਬ ਦੇ ਵਾਸੀਆਂ ਨੂੰ ਪਤਾ ਹੀ ਹੈ ਕਿ ਪਿਛਲੇ 22-23 ਦਿਨਾਂ ਤੋਂ ਲੈ ਕੇ ਜੋ ਕਿਸਾਨੀ ਸੰਘਰਸ਼ ਚੱਲ ਰਿਹਾ, ਸਰਦਾਰ ਜਗਜੀਤ ਸਿੰਘ ਡੱਲੇਵਾਲ ਆਪਣੀਆਂ MSP ਤੇ ਹੋਰ ਖੇਤੀ ਫਸਲਾਂ ਦੀਆਂ ਮੰਗਾਂ ਨੂੰ ਲੈ ਕੇ ਪਿਛਲੇ 22-23 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਆ। ਸਮੁੱਚੇ ਪੰਜਾਬ ਨੂੰ, ਪੰਜਾਬੀਅਤ ਨੂੰ ਅਪੀਲ ਹੈ, ਸਾਡੇ ਵੱਲੋਂ ਬੇਨਤੀ ਹੈ, ਹੱਥ ਬੰਨ੍ਹ ਕੇ ਬੇਨਤੀ ਹੈ ਕਿ ਘਰ ਘਰ ਵਿੱਚੋਂ ਬਜ਼ੁਰਗ, ਮਾਤਾਵਾਂ, ਭੈਣਾਂ, ਬੱਚੇ, ਉੱਥੇ ਆਪਾਂ ਵੀ ਉਸ ਕਿਸਾਨੀ ਅੰਦੋਲਨ ਦਾ ਹਿੱਸਾ ਬਣੀਏ ਤੇ ਉਸ ਸੰਘਰਸ਼ ਦਾ ਸਾਥ ਦਈਏ ਤਾਂ ਕਿ ਆਪਾਂ ਜਿੱਤ ਪ੍ਰਾਪਤ ਕਰ ਸਕੀਏ ਤੇ ਉਸ ਬੁੱਢੇ ਜਰਨੈਲ ਦਾ ਨਾਲ ਸਾਥ ਦੇ ਕੇ ਉਹਨਾਂ ਦੀ ਜੋ ਸੋਚ ਹੈ ਉਹਨੂੰ ਕਾਇਮ ਕਰ ਸਕੀਏ। ਪੰਜਾਬੀਓ, ਤੁਹਾਨੂੰ ਪਤਾ ਹੀ ਹੈ ਜਿਸ ਤਰ੍ਹਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਇੱਕ ਆਪਣੀ ਸੋਚ ਨੂੰ ਲੈ ਕੇ, ਇੱਕ ਨਿੱਜੀ ਉਹਦੀ ਕੋਈ ਆਪਣੀ ਜਾਇਦਾਦ ਨੂੰ ਲੈ ਕੇ ਜਾਂ ਕੋਈ ਆਪਣੀ ਉਹਦੀ ਮਿਨਿਊਟੀ ਜਾਂ ਕੋਈ ਕੰਮ ਨੂੰ ਲੈ ਕੇ, ਆਪਦੇ ਮਸਲੇ ਨੂੰ ਲੈ ਕੇ ਉਹ ਇਸ ਤਰ੍ਹਾਂ ਧਰਨੇ ਤੇ ਨਹੀਂ ਬੈਠੇ। ਤੁਹਾਨੂੰ ਵੀ ਲੋੜ ਹੈ ਉਸ ਦਾ ਸਾਥ ਦੇਣ ਲਈ। ਉਸ ਦੇ ਘਰ ਵੀ ਬੱਚੇ ਨੇ, ਉਹਦੇ ਘਰ ਵੀ ਪੋਤੇ ਪੁੱਤ ਨੂੰਹਾਂ ਨੇ। ਕਿਹਨੂੰ ਨਹੀਂ ਲੋੜ ਆਪਦੇ ਪਰਿਵਾਰ ਦੀ? ਕੌਣ ਆਪਦੇ ਪਰਿਵਾਰ ਦੇ ਹਿੱਸੇ ਤੋਂ ਵਿਛੜਨਾ ਚਾਹੁੰਦਾ ਹੈ? ਤੁਹਾਨੂੰ ਵੀ ਉਹਦੇ ਅੰਦਰ ਦਰਦ ਹੈ। ਜੇ ਤੁਹਾਡੇ ਅੰਦਰ ਦਰਦ ਹੈ ਤਾਂ ਜਾਗਦੀਆਂ ਜ਼ਮੀਰਾਂ ਵਾਲਿਓ, ਆਜੋ ਡਟ ਕੇ ਦਈਏ ਸਾਥ ਖਨੌਰੀ ਬਾਡਰ ਤੇ। ਜਿਵੇਂ ਅੱਜ ਸਮੂਹ ਨਗਰ ਨਿਵਾਸੀ ਕੁੰਭੜਵਾਲ ਜ਼ਿਲ੍ਹਾ ਸੰਗਰੂਰ ਦੀ ਸੰਗਤ, ਹੋਰ ਅਨੇਕਾਂ ਜ਼ਿਲ੍ਹਿਆਂ ਤੋਂ ਚੱਲ ਕੇ ਸੰਗਤ ਇਸ ਸੰਘਰਸ਼ ਦਾ ਹਿੱਸਾ ਬਣ ਰਹੀ ਹੈ, ਆਪਾਂ ਵੀ ਡਟ ਕੇ ਹੱਕ ਸੱਚ ਦਾ ਸਾਥ ਦਈਏ। ਆਪਦੀਆਂ ਫਸਲਾਂ, ਨਸਲਾਂ ਤੇ ਹੋਂਦ ਦੀ ਲੜਾਈ ਹੈ, ਇਸ ਹੋਂਦ ਦੀ ਲੜਾਈ ਨੂੰ ਕਾਮਯਾਬ ਕਰੀਏ। ਕੰਮਾਂ ਕਾਰਾਂ ਨੂੰ ਸੰਕੋਚ ਦਿਓ, ਕਿਉਂਕਿ ਕੰਮ ਕਦੇ ਵੀ ਮੁੱਕਦੇ ਨਹੀਂ। ਜੋ ਸਾਡੀ ਜ਼ਿੰਦਗੀ ਭਰ ਦੀ ਲੜਾਈ ਹੈ ਆਪਦੇ ਬੱਚਿਆਂ ਦੇ ਆਉਣ ਵਾਲੇ ਭਵਿੱਖ ਨੂੰ ਬਚਾਉਣ ਲਈ, ਆਪਾਂ ਖਨੌਰੀ ਬਾਰਡਰ ਤੇ ਘਰ ਘਰ ਦੇ ਵਿੱਚੋਂ ਇਹ ਆਵਾਜ਼ ਨੂੰ ਬੁਲੰਦ ਕਰੀਏ ਤਾਂ ਕਿ ਸੈਂਟਰ ਦੀਆਂ ਤਾਰਾਂ ਨਾਲ ਤਾਰਾਂ ਖੜਵਾ ਸਕੀਏ। ਇੱਥੇ ਪਹੁੰਚੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਨੂੰ ਆਸ ਆ ਤੁਸੀਂ ਜ਼ਰੂਰ ਪਹੁੰਚੋਗੇ। ਕਿਸਾਨ ਮਜ਼ਦੂਰ ਏਕਤਾ! ਸਰਦਾਰ ਜਗਜੀਤ ਸਿੰਘ ਡੱਲੇਵਾਲ! ਸਰਦਾਰ ਜਗਜੀਤ ਸਿੰਘ ਤੇਰੀ ਸੋਚ ਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।